ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਦੀਪ ਸਿੰਘ ਜੀ।
ਸਰ, ਅੱਜ ਕੀ ਮਾਮਲੇ ਦੇ ਅਪਡੇਟ ਦਿਖਾਈ ਦੇ ਰਹੇ? ਕੋਈ ਲਗਾਤਾਰ ਜੇਲ੍ਹ ਨੂੰ ਬਦਲਣ ਨੂੰ ਲੈ ਕੇ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ, ਕੀ ਸਾਹਮਣੇ?
ਦੇਖੋ ਜੇ ਕੋਰਟ ਵੱਲੋਂ ਆਰਡਰ 16 ਤਰੀਕ ਸੀ, ਅੱਜ ਆਪਣਾ ਜੇਲ੍ਹ ਪ੍ਰਸ਼ਾਸਨ ਨੇ ਆਪਣਾ ਜੋ ਵੀ ਦੱਸਣਾ ਸੀ ਅਜੇ ਤੱਕ ਕੀ ਕੀ ਕੀਤਾ ਗਿਆ ਵਾ ਕਿ ਜਿਹੜੀ ਚੀਜ਼ ਹੈ ਆਪਾਂ 16 ਤਰੀਕ ਦਾ ਜੋ ਆਰਡਰ ਸੀ ਕੋਰਟ ਵੱਲੋਂ ਦਿੱਤਾ, 16 ਤਰੀਕ ਦਾ ਕੋਰਟ ਵੱਲੋਂ ਆਰਡਰ ਦਿੱਤਾ ਗਿਆ ਸੀ ਕਿ 16 ਤਰੀਕ ਤੱਕ ਇਹਨਾਂ ਨੇ ਆਪਣਾ ਜਵਾਬ ਦਾਇਰ ਕਰਨਾ। ਹਜੇ ਤੱਕ ਸੰਦੀਪ ਸਿੰਘ ਦਾ ਮੈਡੀਕਲ ਕਰਵਾਇਆ ਗਿਆ ਨਹੀਂ ਕਰਵਾਇਆ ਗਿਆ ਵਾ ਤੇ ਜਾਂ ਵਿਜ਼ਿਟ ਆਪਣੇ ਪਰਿਵਾਰ ਦੀ ਮੁਲਾਕਾਤ ਕਰਵਾਉਣੀ ਸੀ, ਉਸ ਮਾਮਲੇ 'ਚ ਜੇਲ੍ਹ ਪ੍ਰਸ਼ਾਸਨ ਨੇ ਆਪਣਾ ਜਵਾਬ ਦਾਇਰ ਕਰਨਾ ਸੀ ਕੋਰਟ ਦੇ ਵਿੱਚ, ਪਰ ਕੋਰਟ ਵੱਲੋਂ ਆਰਡਰ ਦਿੱਤਾ ਗਿਆ ਕਿ ਸੰਦੀਪ ਸਿੰਘ ਦਾ ਮੈਡੀਕਲ ਕਰਵਾਇਆ ਜਾਵੇ ਬਾਹਰ ਆਪਣਾ ਰਜਿੰਦਰਾ ਹੋਸਪਿਟਲ ਦੇ ਵਿੱਚ ਤੇ ਨਾਲੇ ਸੰਦੀਪ ਸਿੰਘ ਦੀ ਮੁਲਾਕਾਤ ਪਰਿਵਾਰਕ ਕਰਵਾਈ ਜਾਵੇ। ਇਹ ਕੋਰਟ ਵੱਲੋਂ ਆਰਡਰ ਹੋ ਚੁੱਕੇ ਨੇ, ਪਰ ਫਿਰ ਵੀ ਜਿਹੜੇ ਜੇਲ੍ਹ ਦੇ ਅਧਿਕਾਰੀ, ਜੇਲ੍ਹ ਸੁਪਰਡੈਂਟ ਸਾਹਿਬ ਨੇ ਤੇ ਉਹਨਾਂ ਨੇ ਸਾਰੀ ਆਪਣੀ ਜੇਲ੍ਹ ਦੇ ਕੋਰਟ ਦੇ ਆਰਡਰਾਂ ਦੀ ਵੀ ਉਲੰਘਣਾ ਕਰਦੇ ਸੰਦੀਪ ਸਿੰਘ ਦੀ ਜੇਲ੍ਹ ਸ਼ਿਫਟ ਕਰਦੇ ਪਏ ਨੇ। ਮੈਂ ਬੇਨਤੀ ਕਰਦਾ ਵਾਂ ਸਾਰੀ ਸੰਗਤ ਨੂੰ, ਸਾਰੇ ਸਿੱਖ ਪੰਥ ਨੂੰ, ਕੌਮ ਨੂੰ ਕਿ ਸਾਡਾ ਸਾਥ ਦਿੱਤਾ ਜਾਵੇ ਤਾਂ ਜੋ ਅਸੀਂ ਭਾਈ ਸੰਦੀਪ ਸਿੰਘ ਦੀ ਜਾਨ ਮਾਲ ਦੀ ਰੱਖਿਆ ਕਰ ਸਕੀਏ। ਕਿਉਂਕਿ ਦੇਖਿਆ ਜਾਵੇ ਵੇਖੋ ਆਪ ਦੀਆਂ ਕਹਿੰਦੇ ਨੇ ਕਿ ਆਪਾਂ ਕਾਨੂੰਨ ਨੂੰ ਮੰਨੋ, ਕਾਨੂੰਨ ਕਾਨੂੰਨ ਦੇ ਦਾਇਰੇ ਦਾਇਰੇ 'ਚ ਰਹਿ ਕੇ ਗੱਲ ਕਰੋ, ਪਰ ਇਹ ਕੋਰਟ ਦੀ ਆਪ ਹੀ ਉਹਨਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ। ਲੋਕਾਂ ਨੂੰ ਤਾਂ ਇਹ ਸੇਧ ਦਿੰਦੇ ਨੇ ਕਿ ਆਪਾਂ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ, ਪਰ ਕੋਰਟ ਦੀ ਉਲੰਘਣਾ ਤੇ ਕਾਨੂੰਨ ਦੀ ਉਲੰਘਣਾ ਤੇ ਇਹਨਾਂ ਨੇ ਖੁਦ ਕੀਤੀ ਹੈ ਕਿ ਕੋਰਟ ਵੱਲੋਂ ਆਰਡਰ ਹੋਏ ਹੋਣ ਤਾਂ ਫੇਰ ਵੀ ਇਹ ਕੰਮ ਇਹ ਕਰਦੇ ਪਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੇ ਇੱਕ ਐਪਲੀਕੇਸ਼ਨ ਕੀਤੀ, ਫਾਈਲ ਕੀਤੀ ਕਿ ਸਾਨੂੰ ਇਹਦਾ ਮੈਡੀਕਲ ਜਿਹੜਾ ਹੈ ਉਹ ਕਨਸਟੀਟਿਊਟ ਕੀਤਾ ਜਾਵੇ, ਮੈਡੀਕਲ ਬੋਰਡ ਆਫ ਡਾਕਟਰਸ ਤੋਂ ਇਹਦੀ ਰਿਪੋਰਟ ਜਿਹੜੀ ਹੈ ਉਹ ਤਲਬ ਕੀਤੀ ਜਾਵੇ ਔਰ ਸਾਨੂੰ ਦੱਸਿਆ ਜਾਵੇ ਕਿ ਉਹਨਾਂ ਨੇ ਕਿੰਨੀਆਂ ਸੱਟਾਂ ਉਹਨਾਂ ਨੂੰ ਸਸਟੇਨ ਹੋਈਆਂ ਨੇ, ਕਿਉਂਕਿ ਸਾਡੇ ਕੋਲ ਪੁਖਤਾ ਸਬੂਤ ਸੀ ਔਰ ਅਸੀਂ ਇੱਕ ਐਪਲੀਕੇਸ਼ਨ ਫਾਈਲ ਕਰਦੇ ਹਾਂ। ਉਸ ਐਪਲੀਕੇਸ਼ਨ ਤੇ ਬ੍ਰਦਰਾਂ ਨੇ ਐਟ ਲੈਂਥ ਆਰਗੂਮੈਂਟ ਕੀਤਾ ਹੈ ਔਰ 12 ਤਰੀਕ ਨੂੰ ਜੱਜ ਸਾਹਿਬ ਨੇ ਕੋਗਨੀਜੈਂਸ ਲਿਆ, ਇਲਾਕਾ ਮੈਜਿਸਟ੍ਰੇਟ, ਔਰ ਉਸ ਕੋਗਨੀਜੈਂਸ ਤੋਂ ਬਾਅਦ ਮੈਟਰ ਜਿਹੜਾ ਸੀ ਉਹ 16 ਤਰੀਕ ਲਈ ਮੁਲਤਵੀ ਕੀਤਾ। ਬਟ ਜੱਜ ਸਾਹਿਬ ਨੇ ਵਿੱਚ ਇੱਕ ਕਲੈਰਿਟੀ ਕੀਤੀ ਕਿ ਮੈਡੀਕਲ ਅਫਸਰ ਇਹਦੀਆਂ ਜਿਹੜੀਆਂ ਇੰਜਰੀਜ਼ ਨੇ ਉਹ ਜਾ ਕੇ ਮੁਆਇਨਾ ਕਰਨਗੇ ਤੇ ਆਪਣੀ ਰਿਪੋਰਟ ਦੇਣਗੇ। 15 ਤਰੀਕ ਨੂੰ ਅੱਜ ਸਵੇਰੇ ਮਾਰਨਿੰਗ ਸਾਡੀ ਕੱਲ ਗੱਲ ਹੋਈ, ਮੈਂ ਕਿਹਾ ਯਾਰ 10 ਤਰੀਕ ਦਾ ਵਕੂਆ ਹੈ ਵੀ ਇਹ ਤਾਂ ਕਰਦੇ ਕਰਦੇ 16 ਤਾਂ it takes long time. The injury ਜਿਹੜੀ ਹੈਗੀ, injury part, it should be healed, ਇਹ ਹੀਲ ਹੋ ਸਕਦੇ ਨੇ। ਸੋ ਸਵੇਰੇ ਹੀ ਬ੍ਰਦਰਾਂ ਨੇ 9:30 ਵਜੇ ਇੱਥੇ ਪਹੁੰਚ ਕੇ ਅੱਜ ਇੱਕ ਐਪਲੀਕੇਸ਼ਨ ਫਰੈਸ਼ ਫਾਈਲ ਕੀਤੀ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਅੱਜ ਹੀ ਫਾਈਲ ਜਿਹੜੀ ਹੈ ਕੱਲ ਦੀ ਬਜਾਏ ਅੱਜ ਪੁੱਟ ਅਪ ਕਰ ਲਈ ਜਾਵੇ। ਤੇ ਇਹਦੇ ਵਿੱਚ ਸਾਡੀ ਤਸੱਲੀ ਤਾਂ ਹੈ ਕਿਉਂਕਿ ਜਿਹੜਾ ਡਾਕਟਰ ਤੁਸੀਂ ਜੇਲ੍ਹ ਦਾ ਜਿਹੜਾ ਡਾਕਟਰ ਹੈ ਉਹ one of the staff member ਜਿਹੜਾ ਉਹ ਸੈਂਟਰਲ ਜੇਲ੍ਹ ਦਾ ਹੋ ਗਿਆ। ਸੈਂਟਰਲ ਜੇਲ੍ਹ ਦਾ ਇੱਕ ਮੈਂ ਕਹੂੰਗਾ ਕਿ ਉਹਨਾਂ ਦੇ ਪਬਲਿਕ ਸਰਵੈਂਟ ਹੋ ਗਿਆ। ਸੋ ਅਸੀਂ ਵੀ are saying ਕਿ we are not expecting the fair ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਹੈ। ਸੋ ਮੇ ਕਾਈਂਡਲੀ ਤੁਸੀਂ ਇਹ 'ਚ ਬੋਰਡ ਆਫ ਡਾਕਟਰ ਕਨਸਟੀਟਿਊਟ ਕਰੋ ਤੇ ਐਟਲੀਸਟ ਜਿਹੜਾ ਹੈ ਇਹ ਸਾਡਾ ਜਿਹੜਾ ਤੁਸੀਂ ਬੋਰਡ ਆਫ ਡਾਕਟਰ ਹੈ ਇਹ ਰਜਿੰਦਰਾ ਤੋਂ ਕਰਵਾਇਆ ਜਾਵੇ। ਇਹ ਮਾਰਨਿੰਗ ਅਸੀਂ ਔਰ ਪ੍ਰੇਅਰ ਦੱਸੀ ਕਿ ਇਹਨੂੰ ਕੱਲ ਦੀ ਬਜਾਏ ਅੱਜ ਰੱਖ ਲਓ। ਜੱਜ ਸਾਹਿਬ ਨੇ ਉਹਦੇ ਤੇ ਡਿਟੇਲਡ ਆਰਡਰ ਜਿਹੜਾ ਹੈ ਉਹ ਦਿੱਤਾ ਅੱਜ, ਔਰ ਉਸ ਆਰਡਰ ਦੇ ਵਿੱਚ ਜੱਜ ਸਾਹਿਬ ਨੇ ਫਾਈਲ ਦੀ ਦੱਸ ਕੇ ਕਿ ਇਹਦੀ ਅਰਜੈਂਸੀ ਕੀ ਹੈ, ਔਰ ਅੱਜ ਇਹਦੇ ਤੇ ਇੱਕ ਵੱਡਾ ਡਿਟੇਲਡ ਆਰਡਰ ਦੇਤਾ। ਮੈਡੀਕਲ ਬੋਰਡ ਆਫ ਜਿਹੜਾ ਡਾਕਟਰ ਸੀ ਉਹਨਾਂ ਨੇ ਇਮੀਡੀਏਟਲੀ ਰਜਿੰਦਰਾ ਹਸਪੀਟਲ ਜਿਹੜਾ ਸੀ ਉਹ ਕਨਸਟੀਟਿਊਟ ਕੀਤਾ, ਔਰ ਉਸ ਆਰਡਰ ਤੋਂ ਬਾਅਦ 10:30 ਵਜੇ ਆਰਡਰ ਜਿਹੜਾ ਸੀ ਉਹ ਸਾਡੇ ਕੋਲ ਆ ਜਾਂਦਾ, ਔਰ ਸਬਸੀਕੁਐਂਟਲੀ 2 ਵਜੇ ਰੱਖਿਆ ਗਿਆ ਕਿ ਦੇਖੋ ਇੱਕ ਕਨਸਟੀਟਿਊਸ਼ਨ ਆਫ ਇੰਡੀਆ the articles ਨੇ, ਸੰਵਿਧਾਨ ਕੀ ਕਹਿੰਦਾ ਸਾਡੇ ਦੇਸ਼ ਦਾ ਕਿ ਜਿਹੜਾ ਕੋਈ ਵੀ ਬੰਦਾ ਹੈ ਅਕਿਊਜ਼ ਦੇ ਵੀ ਰਾਈਟ ਨੇ, ਜੇ ਕੋਈ ਬੰਦਾ ਅੰਡਰ ਟ੍ਰਾਇਲ ਹੈ ਤਾਂ it doesn't ਮੀਨ ਕਿ ਤੁਸੀਂ ਉਹਨੂੰ ਮਿਲਾਉਣਾ ਨਹੀਂ।
ਇਹ ਕੋਈ ਕਸਾਬ ਵਾਲਾ ਕੇਸ ਨਹੀਂ ਹੈਗਾ, ਕੋਈ ਕਨਵਿਕਸ਼ਨ ਨਹੀਂ ਹੋਈ ਅਜੇ ਤੱਕ। ਅੰਡਰ ਟ੍ਰਾਇਲ ਦਾ ਮਤਲਬ ਕੀ ਹੈ ਕਿ ਟ੍ਰਾਇਲ ਜਿਹੜਾ ਉਹ ਚੱਲ ਰਿਹਾ ਹੈ। FIR ਨੂੰ ਅਸੀਂ ਮੋਟੇ ਤੌਰ ਤੇ ਕਹਿੰਦੇ ਕਿ ਇਨਸਾਈਕਲੋਪੀਡੀਆ। ਹੁਣ ਅੱਜ ਦਾ ਕਰਕਸ ਆਫ ਸਟੋਰੀ ਇਹ ਸੀ ਕਿ ਅੱਜ ਉਹ ਐਪਲੀਕੇਸ਼ਨ ਤੇ ਜੱਜ ਸਾਹਿਬ ਨੇ ਕੋਗਨੀਜੈਂਸ ਲੈ ਲਿਆ। 10:30 ਵਜੇ ਆਰਡਰ ਜਿਹੜਾ ਸੀ ਉਹ ਸਾਡੇ ਕੋਲ ਆ ਗਿਆ ਔਰ ਉਸ ਆਰਡਰ ਦੇ ਵਿੱਚ ਮੈਂ ਸਿਰਫ ਦੋ ਲਾਈਨਾਂ ਜਿਹੜੀਆਂ ਨੇ, ਮੈਂ ਤੁਹਾਨੂੰ ਤਿੰਨ ਦਿਖਾਊਂਗਾ। Considered in view of the urgency involved, the SMO Rajindra Hospital Patiala is directed to constitute the board of doctors immediately for the medical examination of under trial so and so. In this regard, on or before 10 AM 17/9/2025। Order ਦੇ ਵਿੱਚ ਸਪੈਸੀਫਿਕਲੀ ਲਿਖਿਆ ਗਿਆ ਇਮੀਡੀਏਟਲੀ। ਇਮੀਡੀਏਟਲੀ ਦਾ ਮਤਲਬ ਕੀ ਪੰਜਾਬੀ ਚ ਸਮਝਿਆ ਜਾਂਦਾ ਤੁਰੰਤ। ਔਰ 10:30 ਵਜੇ ਆਰਡਰ ਆਉਂਦਾ ਹੈ ਤੇ 2 ਵਜੇ ਸਾਡੀ ਇੱਕ ਐਪਲੀਕੇਸ਼ਨ ਪੈਂਡਿੰਗ ਰੱਖੀ ਹੋਈ ਸੀ ਕਿ ਅਸੀਂ ਕਿਹਾ ਕਿ ਐਡਵੋਕੇਟਸ ਨੂੰ ਇਹ ਸਾਡਾ ਰਾਈਟ ਹੈ, ਅਕਿਊਜ਼ ਦਾ ਵੀ ਰਾਈਟ ਹੈ ਕਿ ਉਹਨੂੰ ਤੁਸੀਂ ਸੰਵਿਧਾਨ ਪ੍ਰਦਾਨ ਕਰਦਾ ਪਿਆ ਕਿ ਆਪਣੇ ਵਕੀਲ ਨੂੰ ਜਾਂ ਫੈਮਿਲੀ ਨੂੰ ਕੋਈ ਬੰਦਾ ਜਿਹੜਾ ਵਰਜਿਤ ਨਹੀਂ ਕਰ ਸਕਦਾ। ਔਰ ਉਸ ਐਪਲੀਕੇਸ਼ਨ ਤੇ 2 ਵਜੇ ਸਾਨੂੰ ਮਾਨਯੋਗ ਕੋਰਟ 'ਚ ਪਤਾ ਲੱਗਦਾ ਹੈ ਕਿ ਅੱਜ 2 ਵਜੇ ਜਦੋਂ ਗਏ ਆ ਉੱਥੇ ਕੋਰਟ ਦੇ ਵਿੱਚ, ਉੱਥੇ ਬੜਾ ਇੱਕ ਮੈਂ ਇਹ ਕਹੂੰਗਾ ਕਿ ਸਰਪ੍ਰਾਈਜ਼ਿੰਗ ਫੈਕਟ ਸੀ, it's ਅਸਟੋਨਿਸ਼ਡ ਫੈਕਟ। ਉਹ ਕੀ ਨਿਕਲ ਕੇ ਆਉਂਦਾ ਹੈ ਕਿ ਜੀ ਪਤਾ ਲੱਗਦਾ ਹੈ ਕਿ ਹੁਣ ਕੰਪਲਾਈਂਸ ਨਹੀਂ ਕੀਤੀ ਸਵੇਰ ਵਾਲੇ ਆਰਡਰ ਦੀ ਜੇਲ੍ਹ ਅਥਾਰਟੀਜ਼ ਨੇ, ਔਰ ਜਿਹੜਾ ਇਹ ਸਾਡਾ ਅੰਡਰ ਟ੍ਰਾਇਲ ਸੰਦੀਪ ਸਿੰਘ ਨੇ, ਭਾਈ ਸੰਦੀਪ ਸਿੰਘ ਰਾਂ ਨੂੰ ਸੰਗਰੂਰ ਜੇਲ੍ਹ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਹੈ। ਮੈਂ ਇਹ ਕਹੂੰਗਾ ਕਿ ਦੇਸ਼ ਦਾ ਜਿਹੜਾ ਸੈਟਅਪ ਹੈ, ਜਿਹਦੇ 'ਚ ਤਿੰਨ ਚੀਜ਼ਾਂ ਹੁੰਦੀਆਂ ਨੇ, ਸਾਡੀ ਐਗਜ਼ੀਕਿਊਟਿਵ, ਜੁਡੀਸ਼ਰੀ ਤੇ ਸਿਵਲ ਐਡਮਿਨਿਸਟ੍ਰੇਸ਼ਨ। ਲੋਕਤੰਤਰ ਦੇ ਵਿੱਚ ਸਭ ਤੋਂ ਉੱਪਰ ਸੁਪਰੀਮ ਜੁਡੀਸ਼ਰੀ ਹੁੰਦੀ ਹੈ। ਔਰ ਮਾਣਯੋਗ ਕੋਰਟ ਨੇ ਜਦੋਂ ਇੱਕ ਆਰਡਰ ਪਾਸ ਕਰ ਦਿੱਤਾ ਹੈ ਔਰ ਪੁਲਿਸ ਦਾ ਡਿਊਟੀ ਆਫ ਪੁਲਿਸ ਕੀ ਹੈ ਕਿ ਤੁਸੀਂ ਕੰਪਲਾਈਂਸ ਕੋਰਟਸ ਦੀ ਕਰਨੀ ਹੈ, ਉਹਦੇ ਨਾਨ ਕੰਪਲਾਈਂਸ ਕਰਕੇ ਇੰਟੈਂਸ਼ਨਲੀ ਔਰ ਵਿਲਫੁਲੀ ਇਹਨੂੰ ਇੱਥੋਂ ਟਰਾਂਸਫਰ ਕਰ ਦਿੱਤਾ ਗਿਆ ਜੀ ਸੰਗਰੂਰ ਜੇਲ੍ਹ 'ਚ।